ਕੀ ਨਾਮ ਤੁਹਾਡਾ?
ਪੂਜਾ।
ਮੈਡਮ, ਅੱਜ ਤੁਹਾਡੇ ਘਰ ਰੇਡ ਕੀਤੀ ਗਈ, ਸ਼ਰਾਬ ਮਿਲੀ ਹੈ, ਕੀ ਕਹਿਣਾ ਇਹਦੇ ਬਾਰੇ?
ਇਹ ਸਾਨੂੰ ਕੁਝ ਨਹੀਂ ਪਤਾ ਇਸ ਸ਼ਰਾਬ ਬਾਰੇ ਕਿ ਕੌਣ ਆਂਦਾ ਸਾਡੇ ਘਰ ਤੇ ਕੌਣ ਨਹੀਂ ਆਂਦਾ। ਅਸੀਂ ਆਪਣੇ ਆਪਣੇ ਕਮਰਿਆਂ 'ਚ ਰਹਿੰਦੇ ਹਾਂ ਉੱਪਰ ਤੇ ਥੱਲੇ ਆਪਣੇ ਕਮਰਿਆਂ 'ਚ ਰਹਿੰਦੇ। ਸਾਨੂੰ ਕੁਝ ਨਹੀਂ ਪਤਾ ਕਿ ਕੌਣ ਆਏ ਕਰਦਾ, ਸ਼ਰਾਬ ਲੈ ਕੇ ਜਾਇਆ ਕਰਦਾ ਜਾਂ ਨਹੀਂ ਲੈ ਕੇ ਜਾਇਆ ਕਰਦਾ। ਇਹਦੇ ਸਾਡਾ ਕੋਈ ਇੰਟਰਫੇਅਰ ਨਹੀਂ ਇਹਨਾਂ ਨਾਲ। ਤੇ ਆਪੇ ਆਂਦੇ, ਆਪੇ ਜੋ ਕਰਦੇ, ਦਿਨ 'ਚ ਪਤਾ ਨਹੀਂ ਕਿੰਨੀ ਵਾਰ ਆਂਦੇ ਆ ਇੱਥੇ। ਤੇ ਅਸੀਂ ਕਹਿ ਵੀ ਨਹੀਂ ਸਕਦੇ ਇਹਨਾਂ ਨੂੰ ਕੁਝ ਵੀ। ਜੇ ਕਹੀਏ ਤੇ ਫਿਰ ਤੁਹਾਨੂੰ ਪਤਾ ਹੀ ਹੈ ਫਿਰ।
ਕੌਣ ਹੈ ਮਕਾਨ ਮਾਲਕ?
ਤਿਲਕ।
ਕਿੰਨੀ ਦੇਰ ਤੋਂ ਆਉਂਦੇ ਜਾਂਦੇ ਹੋ ਇੱਥੇ?
ਕਾਫੀ ਟਾਈਮ ਤੋਂ ਆ ਰਹੇ ਆ।
ਤੁਸੀਂ ਕਦੀ ਪੁੱਛਿਆ ਨਹੀਂ ਉਹਨਾਂ ਨੂੰ ਕਿ ਬਾਰ-ਬਾਰ ਕਿਉਂ ਆਉਂਦੇ ਇੱਥੇ?
ਭਾਜੀ, ਮੈਂ 1.5 ਸਾਲ ਤੋਂ ਇੱਥੇ ਰਹਿ ਰਹੀ ਹਾਂ, ਮੈਂ ਕਦੀ ਨਹੀਂ ਪੁੱਛਿਆ। ਮੈਂ ਝੂਠ ਨਹੀਂ ਬੋਲਾਂਗੀ, ਮੈਂ ਕਦੀ ਨਹੀਂ ਪੁੱਛਿਆ।
ਮੇਰਾ ਨਾਮ ਦਵਿੰਦਰ ਸਿੰਘ ਹੈ।
ਸਰ, ਕੀ ਹੈ, ਰੇਡ ਕੀਤੀ ਗਈ ਹੈ?
ਰੇਡ ਕੀਤੀ ਹੈ, ਇੱਥੇ ਇਨਫੋਰਮੇਸ਼ਨ ਸੀਗੀ, ਪੁਲਿਸ ਕੋ ਵੀ ਸੀਗੀ, ਐਕਸਾਈਜ਼ ਤੋਂ ਸੀਗੀ। ਅਸੀਂ ਠੇਕੇਦਾਰ ਹਾਂ, ਇੱਥੇ ਆਏ ਹਾਂ। ਇੱਥੇ ਅੰਦਰ ਜਿਹੜੇ ਉਹ ਲੇਡੀ ਰਹਿੰਦੇ ਆ ਔਰ ਉਹ ਕਹਿ ਰਹੇ ਨੇ ਕਿ ਅਸੀਂ ਕਿਰਾਏ ਤੇ ਰਹਿੰਦੇ ਆ, ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਬਟ ਮੈਂ ਇਹ ਕਹਿਣਾ ਚਾਹੁੰਦਾ, ਦੱਸਣਾ ਚਾਹੁੰਦਾ ਕਿ ਇਹ ਕੋਈ ਮਸਲਾ ਇਹ ਨਹੀਂ ਹੈਗਾ ਕਿ ਜੋ ਇਨਸਾਨ ਸ਼ਰਾਬ ਵੇਚਦਾ ਉਹ ਬਾਹਰੋਂ ਬਾਹਰ ਵੇਚਦਾ ਹੈ। ਜੇ ਸ਼ਰਾਬ ਘਰ ਡੰਪ ਹੁੰਦੀ ਹੈ, ਅਕਸਰ ਇੱਥੇ ਆਉਂਦੀ ਹੈ। ਇੰਨਾ ਖਾਲੀ ਬਾਰਦਾਨਾ ਮਿਲਿਆ, ਪੇਟੀਆਂ ਮਿਲੀਆਂ। ਉਹ ਸਟੋਰ ਜਿਹਨੂੰ ਜੰਦਾ ਲੱਗਾ ਸੀ, ਉਹ ਜਿਹੜੇ ਇੱਥੇ ਲੇਡੀ ਰਹਿ ਰਹੇ ਸੀ, ਉਹ ਕਹਿ ਰਹੇ ਸੀ ਵੀ ਮੈਨੂੰ ਪਤਾ ਹੀ ਨਹੀਂ ਇਹਦੇ ਅੰਦਰ ਕੀ ਹੈ। ਪਰ ਮੈਂ ਕਹਿੰਦਾ ਇਹ ਤਾਂ ਜੱਗ ਜ਼ਾਹਿਰ ਗੱਲ ਹੈ ਕਿ ਜੇ ਕੋਈ ਇਨਸਾਨ ਘਰ 'ਚ ਰਹਿੰਦਾ, ਕੋਈ ਛੋਟੀ ਇੱਥੇ ਇੱਕ ਲੂਣ ਦਾ ਪੈਕਟ ਵੀ ਆਏ ਤੇ ਪਤਾ ਲੱਗਦਾ ਇਸ ਘਰ 'ਚ ਕੀ ਆ ਰਿਹਾ। ਤੇ ਮੇਰਾ ਇਹ ਵਰਜਨ ਹੈ ਕਿ ਜਿਹੜਾ ਵੀ ਇਸ ਘਰ 'ਚ ਰਹਿ ਰਿਹਾ, ਉਹ ਸਾਰੇ ਹੀ ਇਨਵੋਲਵ ਹੈ, ਇਹ ਨੈਕਸਸ ਚਲਾ ਰਿਹਾ ਇੱਥੋਂ ਸ਼ਰਾਬ ਦਾ। ਤੇ ਸਾਡੀ ਜਿਹੜੀ ਹੈ ਬਹੁਤ ਵੱਡਾ ਰੈਵਨਿਊ ਲਾਸ ਹੋ ਰਿਹਾ। ਅਸੀਂ ਇੱਥੇ 39 ਕਰੋੜ ਦਾ ਕੰਮ ਲਿਆ, ਸਾਡੀਆਂ ਕਿਸ਼ਤਾਂ ਨਹੀਂ ਪੂਰੀਆਂ ਹੋ ਰਹੀਆਂ। ਜਿਹੜੀ ਕਿਸ਼ਤ ਮਹੀਨੇ ਦੇ ਲਾਸਟ 'ਚ ਜਾਣੀ ਚਾਹੀਦੀ ਹੈ, ਉਹ ਸਾਡੀ ਅੱਜ ਤੱਕ ਨਹੀਂ ਗਈ। ਅੱਜ ਮਹੀਨੇ ਦੀ 9 ਤਰੀਕ ਹੋ ਗਈ ਹੈ। ਧੰਨਵਾਦ ਜੀ।
ਸਰ, ਦੇਖਣ ਨੂੰ ਮਿਲਦਾ ਬਾਰ-ਬਾਰ ਪਰਚੇ ਹੋਣ ਤੋਂ ਬਾਅਦ ਵੀ ਇਹਦੇ ਤੇ ਕਿਉਂ ਨਹੀਂ ਐਕਸ਼ਨ ਲਿਆ ਜਾਂਦਾ?
ਇਹ ਐਕਸ਼ਨ ਤਾਂ ਨਹੀਂ ਲਿਆ ਜਾਂਦਾ ਕਿ ਇਹ ਬੰਦੇ ਜਿਹੜੇ ਆ ਹੈਬਚੁਅਲ ਆ, ਜਿਹਨੂੰ ਆਪਾਂ ਕਹਿੰਦੇ ਆ ਆਰਗੇਨਾਈਜ਼ਡ ਕ੍ਰਾਈਮ ਦਾ ਹਿੱਸਾ ਆ। 10 ਪਰਚੇ ਹੋਏ ਆ, ਅੱਜ ਤੋਂ ਮਹੀਨਾ ਪਹਿਲਾਂ ਵੀ ਇਹਨਾਂ ਤੇ ਪਰਚਾ ਹੋਇਆ। ਇਹ ਬੰਦਿਆਂ ਨੂੰ ਕੋਈ ਫਰਕ ਨਹੀਂ ਪੈਂਦਾ। ਸਾਡੀ ਸਰਕਾਰ ਅੱਗੇ, ਪੁਲਿਸ ਅੱਗੇ ਹੱਥ ਜੋੜ ਕੇ ਬੇਨਤੀ ਹੈ, ਮੈਂ ਮੀਡੀਆ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸਾਨੂੰ ਸਾਡਾ ਰੈਵਨਿਊ ਬਚਾਇਆ ਜਾਵੇ, ਤਾਂ ਜੋ ਅਸੀਂ ਸਰਕਾਰ ਨੂੰ ਬਣਦਾ ਰੈਵਨਿਊ ਟਾਈਮ ਦੇ ਸਿਰ ਦਈਏ ਤੇ ਇਹਨਾਂ ਬੰਦਿਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਜਿਹੜੇ ਇਸ ਘਰ 'ਚ ਰਹਿ ਰਹੇ ਆ, ਉਹ ਸਾਰੇ ਹੀ, ਮੈਂ ਇਸ ਗੱਲ ਦੀ ਲੌਜੀਕਲ ਤਰਕਸ਼ੀਲ ਵੇ ਨਾਲ ਗੱਲ ਕਰਦਾ, ਲੌਜੀਕਲ ਵੇ ਨਾਲ ਗੱਲ ਕਰਦਾ, ਬਿਨਾਂ ਤਰਕ ਤੋਂ ਗੱਲ ਨਹੀਂ ਕਰਦਾ ਕਿ ਇਸ ਘਰ 'ਚ ਕੋਈ ਰਹਿ ਰਿਹਾ ਹੋਵੇ ਤੇ ਉਹਨੂੰ ਪਤਾ ਹੀ ਨਾ ਹੋਵੇ ਇਸ ਘਰ 'ਚ ਕੀ ਹੋ ਰਿਹਾ। ਇੱਥੇ ਸ਼ਰਾਬ ਦੀਆਂ ਪੇਟੀਆਂ ਉਤਰਦੀਆਂ ਨੇ, ਸਕੂਟਰੀਆਂ ਆਉਂਦੀਆਂ, ਸਕੂਟਰੀਆਂ ਜਾਂਦੀਆਂ ਔਰ ਅਸੀਂ ਕਹਿ ਰਹੇ ਹਾਂ ਸਾਨੂੰ ਪਤਾ ਹੀ ਕੁਛ ਨਹੀਂ ਹੈਗਾ ਇੱਥੇ। ਧੰਨਵਾਦ ਜੀ।
ਸਰ, ਦੇਖਣ ਨੂੰ ਮਿਲਦਾ ਕੰਟੀਨ ਦੀ ਸ਼ਰਾਬ ਵੀ ਮਿਲੀ ਹੈ, ਜਿਹੜੀ ਆਰਮੀ ਵਾਸਤੇ ਹੁੰਦੀ, ਉਹ ਬਾਹਰ ਕਿੱਦਾਂ ਆ ਗਈ?
ਇਹ ਵੀ ਅਸੀਂ ਜਿਹੜਾ ਜਾਂਚ ਦਾ ਵਿਸ਼ਾ ਹੈ ਸਾਡਾ, ਇਹ ਆਪਣੇ ਐਕਸਾਈਜ਼ ਡਿਪਾਰਟਮੈਂਟ ਦੇ ਜਾਂਚ ਦਾ ਵਿਸ਼ਾ। ਈਟੀਓ ਮੈਡਮ, ਇੰਸਪੈਕਟਰ ਸਾਹਿਬ ਦੇ ਧਿਆਨ 'ਚ ਮਸਲਾ ਆ ਗਿਆ, ਉਹ ਦੇਖਣਗੇ। ਉਹਨਾਂ ਕੋਲ ਹਾਲੋਗ੍ਰਾਮ ਉਹਨਾਂ ਨੇ ਚੈੱਕ ਕੀਤਾ ਹੈ। ਉਹ ਜਿਹੜੀ ਕੰਟੀਨ ਨੂੰ ਇਸ਼ੂ ਹੋਈ ਹੈ, ਉਹਦਾ ਵੀ ਜਾਂਚ ਦਾ ਵਿਸ਼ਾ, ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਐਕਸਾਈਜ਼ ਕਰੇਗਾ ਜੀ।
ਇਹ ਸੁਜਾਨਪੁਰ ਦੇ ਵਿੱਚ ਰੇਡ ਕੀਤੀ ਗਈ ਹੈ, ਕੀ ਕਹਿਣਾ ਇਸ ਬਾਰੇ?
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਕੋਈ ਮਿਸਤਰੀਆਂ ਮਹੱਲੇ ਨਾ ਨਜਾਇਜ਼ ਸ਼ਰਾਬ ਵੇਚ ਰਹੇ ਹੈ ਤੇ ਮੈਂ ਆਪਣੇ ਮੁਲਾਜ਼ਮ ਤੇ ਥਾਣੇ ਤੋਂ ਫੋਰਸ ਲੈ ਕੇ ਰੇਡ ਕੀਤੀ ਹੈ, ਚੈਕਿੰਗ ਕੀਤੀ ਹੈ। ਕੋਈ ਬੇਬੀ ਬੇਬੀ ਹੈ, ਵਾਈਫ ਆਫ ਤਿਲਕ ਰਾਜ, ਉਹਨਾਂ ਦੇ ਘਰ ਅਸੀਂ ਰੇਡ ਕੀਤੀ ਹੈ ਤੇ ਉੱਥੋਂ ਇਹ ਕਾਫੀ ਸਮਾਨ ਮਿਲਿਆ ਹੈਗਾ ਸਾਨੂੰ।
ਮੈਡਮ, ਦੇਖਣ ਨੂੰ ਮਿਲਦਾ ਹੈ ਕਿ ਇੱਥੇ ਕੰਟੀਨ ਦੀ ਸ਼ਰਾਬ ਵੀ ਮਿਲੀ ਹੈ।
ਹਾਂ, ਕੈਂਟੀਨ ਦੀ ਸ਼ਰਾਬ ਵੀ ਮਿਲੀ ਹੈ। ਉਸ ਦੇ ਉੱਤੇ ਅਸੀਂ ਵੈਰੀਫਾਈ ਕਰਾਂਗੇ ਹੁਣ, ਆਪਣੇ ਇੰਸਪੈਕਟਰਸ ਨੂੰ ਭੇਜ ਕੇ ਕੈਂਟੀਨ ਤੇ ਵੀ ਚੈਕਿੰਗ ਕਰਾਂਗੇ ਅਸੀਂ ਸਾਰੀ।
ਦੇਖਣ ਨੂੰ ਮਿਲਦਾ ਬੋਤਲਾਂ ਤੋਂ ਹੋਲੋਗ੍ਰਾਮ ਵੀ ਨਹੀਂ ਹੈਗੇ।
ਹਾਂ, ਹੋਲੋਗ੍ਰਾਮ ਉਤਾਰੇ ਵੀ ਹੋਏ ਨੇ, 420 ਦਾ ਪਰਚਾ ਬਣਦਾ ਹੈ ਜੀ, ਕਿਉਂਕਿ ਉਹਨਾਂ ਨੇ ਜਿਹੜੀ ਕੈਂਟੀਨ ਤੋਂ ਲਈ ਹੈ ਜਾਂ ਕਿਤੋਂ ਹੋਰੋਂ ਬਾਹਰੋਂ ਹੈ ਨਾ, ਉਹਨਾਂ ਨੇ ਨਜਾਇਜ਼ ਪਰਚੇਜ਼ ਕੀਤੀ ਹੈ, ਉਹਦੇ ਹੋਲੋਗ੍ਰਾਮ ਉਤਾਰੇ ਹੋਏ ਨੇ।
ਮੈਡਮ, ਪਹਿਲਾਂ ਵੀ ਦੇਖਣ ਨੂੰ ਮਿਲਿਆ ਕਾਫੀ ਪਰਚੇ ਇਹਦੇ ਤੇ ਹੈਗੇ ਆ।
ਹਾਂਜੀ, ਪਹਿਲਾਂ ਵੀ ਇਸ ਤੇ ਪਰਚੇ ਹੈਗੇ ਆ। ਟਾਈਮ ਟੂ ਟਾਈਮ ਇਹਨਾਂ ਤੇ ਕਈ ਵਾਰ ਰੇਡ ਕੀਤੀ ਗਈ ਹੈ ਡਿਪਾਰਟਮੈਂਟ ਵੱਲੋਂ ਵੀ ਤੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਜੁਆਇੰਟਲੀ।
ਹੁਣ ਕਿਹੜਾ ਕਿਹੜਾ ਪਰਚਾ ਕੀਤਾ ਜਾਏਗਾ?
ਹੁਣ ਇਹਨਾਂ ਤੋਂ ਸਾਨੂੰ 27 ਬਲੈਕ ਹੌਰਨ ਮਿਲੀਆਂ, ਚਾਰ ਬਲੈਂਡਰ, 12 ਮੈਕਡੈਵਲ, ਦੋ ਕੋਈ ਹੈਗੀ ਹੈ ਆਫਟਰ ਡਾਰਕ ਤੇ 12 ਆਰਸੀ। ਇਹ ਸਾਰੀਆਂ ਅਸੀਂ ਰਿਕਵਰੀ ਕਰ ਲਈ ਹੈ ਤੇ ਪਰਚਾ ਕਰ ਦਿੰਦੇ ਹਾਂ। ਪੁਲਿਸ ਮੁਲਾਜ਼ਮ ਨਾਲ ਹੀ ਨੇ ਮੇਰੇ, ਥਾਣਾ ਸੁਜਾਨਪੁਰ।
ਮੈਡਮ, 420 ਦਾ ਪਰਚਾ ਵੀ?
ਹਾਂ, 420 ਦਾ ਪਰਚਾ ਵੀ ਬਣੇਗਾ ਸਰ।